ਹਾਂਜੀ, ਜਿਹੜੇ ਭਾਖੜੇ ਪਾੜ ਪਿਆ ਦੱਸ ਦਿਓ।
ਨਹੀਂ, ਪਾੜ ਸ਼ਬਦ ਠੀਕ ਨਹੀਂ ਹੈ, ਮਾੜੀ ਜਿਹੀ ਲੀਕੇਜ ਹੋਈ ਸੀ। ਮੇਰੇ ਨਾਲ ਚੀਫ ਇੰਜੀਨੀਅਰ ਖੜੇ ਆ ਔਰ ਜਿਹੜਾ ਮੁੰਡਾ ਬਰਿੰਦਰ ਹੈ ਜਾਂ ਇਹਨਾਂ ਦੇ ਐਸਸੀ ਐਕਸੀਅਨ, ਪੂਰੀ ਟੀਮ ਉਹਨਾਂ ਦੀ, ਸਾਰੇ ਐਕਸਪਰਟ ਖੜੇ ਆ। ਅਸੀਂ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਪਹਿਲਾਂ ਮੈਂ ਦੇਖਿਆ ਵੀ ਹੋਇਆ ਕਿਉਂ ਹੈ, ਲੀਕੇਜ ਕਿਉਂ ਹੋਈ ਹੈ। ਬਹੁਤ ਥੋੜੀ ਜਿਹੀ ਪੰਜ ਸੱਤ ਖੇਤਾਂ 'ਚ ਪਾਣੀ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਪਾਣੀ ਹੈ ਝੋਨਾ ਲਾਉਣ ਜੋਗਾ, ਕੋਈ ਦਿੱਕਤ ਨਹੀਂ ਹੈ ਜੀ। ਲੇਕਿਨ ਅਸੀਂ ਆ ਕੇ ਸਭ ਤੋਂ ਪਹਿਲਾਂ ਉਹਦੀ ਜੜ ਫੜੀ ਹੈ ਜੀ। ਆ ਤੁਸੀਂ ਦੇਖ ਰਹੇ ਹੋ ਖੁੱਡਾਂ ਰੋਡੈਂਟਸ ਦੀਆਂ, ਇਹ ਦੇਖ ਲਓ ਉੱਧਰ, ਕੈਮਰਾ ਮੈਨੂੰ ਦਿਖਾਓ ਜੀ ਜਰਾ ਇਹਨੂੰ। ਮਤਲਬ ਇਹਦੇ 'ਚ ਲੋਕ ਨਾ ਇੱਥੇ ਸਤਨਾਜਾ ਪਾਉਂਦੇ ਆ ਕੇ, ਉਹਨਾਂ ਨੂੰ ਚਾਵਲ ਪਾਉਂਦੇ ਆ ਚੂਹਿਆਂ ਨੂੰ, ਤੇ ਉਹ ਫਿਰ ਇੱਥੇ ਜਿਹੜੇ ਹੈਗੇ ਆ ਵੱਧ ਫੁੱਲ ਰਹੇ ਆ। ਤੇ ਇਹਦਾ ਹੁਣ ਰੋਡੈਂਟਸ ਦਾ ਇਲਾਜ ਵੀ ਕਰਾਵਾਂਗੇ ਨਾਲ, ਅਸੀਂ ਬਿਮਾਰੀ ਨੂੰ ਜੜੋਂ ਵੀ ਠੀਕ ਕਰਾਂਗੇ। ਬਾਕੀ ਉਹ ਜਿਹੜਾ ਛੋਟੇ ਜਿਹੇ ਮਾਈਨਰ ਲੀਕ ਸੀ, ਉਹਨਾਂ ਨੇ ਬੰਦ ਕਰਤੀ, ਆਲਰੇਡੀ ਸੀਲ ਕਰਤੀ ਆ।
ਕੋਈ ਲੋਕਾਂ ਨੂੰ ਕਿਵੇਂ ਦੇਣੇ ਜਾਂਦੇ ਜਿਹੜੇ ਜਿਹੜੇ ਪਬਲਿਕ ਨਾਲ ਰਹਿੰਦੀ ਹੈ ਭਾਖੜੇ ਲੱਗ ਰਹੇ, ਉਹਨਾਂ ਨੂੰ ਡਰ ਦਾ ਉਹ ਡਰ?
ਹਾਂਜੀ। ਕੋਈ ਡਰ ਦਾ ਅਸੀਂ ਅਸੀਂ ਦੇਖੋ ਜੀ, ਉਹਨਾਂ ਨੂੰ ਮੈਂ ਕਿਹਾ ਵੀ ਉਹ ਪੁਰਾਣਾ ਜ਼ਮਾਨਾ ਗਿਆ। ਸਵੇਰੇ ਜਦੋਂ ਮੈਨੂੰ ਪਤਾ ਲੱਗਿਆ, ਇਮੀਡੀਏਟਲੀ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਔਰ ਇਹਨਾਂ ਨਾਲ ਸਾਰਿਆਂ ਨਾਲ ਮੇਰੀ ਸਵੇਰ ਦੀ ਗੱਲ ਹੋ ਚੁੱਕੀ ਆ। ਇਹਨਾਂ ਨੇ ਸਵੇਰੇ ਛੇ ਵਜੇ ਹੋਇਆ ਤੇ ਅੱਠ ਵਜੇ ਨੂੰ ਤਾਂ ਬੰਦ ਕਰਤਾ ਸੀ ਇਹਨਾਂ ਨੇ ਸਾਰਾ ਜੀ। ਉਹ ਕੋਈ ਕੋਈ ਗੱਲ ਹੀ ਨਹੀਂ ਹੈ ਜੀ, ਮਤਲਬ ਨਾਲ ਦੀ ਨਾਲ ਹੀ।
ਸਰ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇੱਕ ਤਾਂ ਲੋਕਾਂ ਨੂੰ ਕਹਿੰਦਾ, ਪੈਨਿਕ ਕਰਨ ਦੀ ਬਿਲਕੁਲ ਕੋਈ ਲੋੜ ਨਹੀਂ ਹੈ। ਹਾਂ, ਲੋਕਾਂ ਨੇ ਜੋ ਕਰਨਾ, ਬਾਕੀ ਸਾਰਾ ਕੁਝ ਸਰਕਾਰ ਕਰੇਗੀ। ਅਸੀਂ ਦੁਬਾਰਾ ਇਸ ਤਰ੍ਹਾਂ ਦੀ ਲੀਕੇਜ ਨਹੀਂ ਹੋਣ ਦਿਆਂਗੇ। ਪਾੜ ਨਹੀਂ ਸੀਗਾ, ਲੀਕੇਜ ਸੀ, ਉਹ ਵੀ ਨਹੀਂ ਹੋਣ ਦਿਆਂਗੇ। ਲੋਕਾਂ ਨੂੰ ਇੱਕੋ ਬੇਨਤੀ ਹੈ ਜੀ, ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਨਹਿਰ ਦੇ ਕੰਢਿਆਂ ਦੇ ਉੱਤੇ, ਬੰਨੇ ਦੇ ਉੱਤੇ ਚੂਹਿਆਂ ਵਾਸਤੇ ਜਿਹੜਾ ਹੈਗਾ ਸਤਨਾਜਾ ਜਾਂ ਚਾਵਲ ਆ, ਉਹਨਾਂ ਨੂੰ ਦਿਓ। ਉਹ ਤੁਸੀਂ ਆਪਣੇ ਘਰ ਦੇ ਨੇੜੇ ਜਾਂ ਕਿਤੇ ਹੋਰ ਜਗ੍ਹਾ ਲੱਭ ਲਓ ਉਹਨਾਂ ਵਾਸਤੇ, ਚੂਹਿਆਂ ਵਾਸਤੇ, ਲੇਕਿਨ ਇੱਥੇ ਨਾ ਕਰੋ। ਵੈਸੇ ਤਾਂ ਕਿਤੇ ਵੀ ਨਾ ਕਰੋ, ਕਿਉਂਕਿ ਜਿਹੜੇ ਰੋਡੈਂਟਸ ਹੈ, ਇਹਦੇ ਨਾਲ ਪਲੇਗ ਵਰਗੀਆਂ ਬਿਮਾਰੀਆਂ ਵੀ ਫੈਲਦੀਆਂ। ਤੇ ਆਪਾਂ ਖੁਦ ਹੀ ਜਿਹੜੀ ਬਿਮਾਰੀ ਹੈ ਉਹ ਅਸੀਂ ਖੁਦ ਹੀ ਉਹਨੂੰ ਪੁਲ ਤੇ ਆ ਕੇ ਉਹਨਾਂ ਨੂੰ ਜਿਹੜਾ ਇੱਥੇ ਜੇ ਆਪਾਂ ਨੂੰ ਬੰਨੇ ਦੇ ਉੱਤੇ ਕਰਾਂਗੇ, ਬੰਨੇ ਨੂੰ ਅੰਦਰੋਂ ਖੋਖਲਾ ਕਰ ਦਿੰਦੇ ਆ ਇਹ। ਔਰ ਇਹੀ ਹੋਇਆ ਸੀਗਾ। ਅਸੀਂ ਬਿਮਾਰੀ ਦੀ ਜੜ ਵੀ ਫੜ ਲਈ ਹੈ, ਬੜੀ ਮੁਸਤੈਦੀ ਦਿਖਾਈ ਹੈ ਸਾਰੇ ਸਟਾਫ ਨੇ, ਤੇ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਅ, ਜਿਹੜੀ ਤੁਹਾਡੇ ਮੰਤਰੀ ਹਾਂਜੀ।
ਕੋਈ ਨੁਕਸਾਨ ਖੇਤਾਂ ਦਾ ਜਾਂ ਕਿਸੇ ਮਾਲੀ ਕੋਈ ਨੁਕਸਾਨ ਹੋਇਆ ਜੀ ਖੇਤਾਂ ਦਾ?
ਬਿਲਕੁਲ ਕੋਈ ਨੁਕਸਾਨ ਨਹੀਂ ਹੋਇਆ ਜੀ, ਕੋਈ ਨੁਕਸਾਨ ਨਹੀਂ ਹੋਇਆ। ਸਿਰਫ ਜਿਹੜਾ ਤੁਹਾਨੂੰ ਪਤਾ ਵੀ ਫਸਲ ਵੱਢੀ ਹੋਈ ਆ, ਤਿੰਨ ਚਾਰ ਅਜੇ ਪਾਣੀ ਚੱਲਣ ਹੀ ਨਹੀਂ ਦਿੱਤਾ ਇਹਨਾਂ ਨੇ। ਸਵੇਰੇ ਹੀ ਇਹਨਾਂ ਦੇ ਮੁੰਡੇ ਨੇ ਆਂਦੇ ਸਾਰ ਦੇਖਿਆ, ਨਾਲ ਦੀ ਨਾਲ ਉਹਨੇ ਅਲਰਟ ਕੀਤਾ, ਸਾਰਾ ਸਟਾਫ ਪਹੁੰਚ ਗਿਆ, ਸੀਲ ਕਰ ਚੁੱਕੇ ਹਾਂ ਜੀ ਅਸੀਂ, ਉਹਨੂੰ ਬੰਦ ਕਰ ਚੁੱਕੇ ਹਾਂ।
ਸਰ, ਗੱਲ ਕਰੀ ਕਰੋਨਾ ਦੇ, ਕਰੋਨਾ ਦੁਬਾਰਾ ਤੋਂ।
प्रॉपर्टी बेचने और खरीदने के लिए संपर्क करें फेयर डील प्रॉपर्टीज।